ਕੌਫ 94 ਸਰਹੱਦ ਤੇ ਕਰ ਰਹੇ ਫੌਜੀ ਜਵਾਨ ਦੇ ਘਰ ਨੂੰ ਬਨਾਇਆ ਨਿਸ਼ਾਨਾ ਰਾਤ ਦਾ ਫਾਇਦਾ ਚੁੱਕਦੇ ਹੋਏ ਲੱਖਾਂ ਦਾ ਸਮਾਨ ਸੋਨਾ ਅਤੇ ਨਗਦੀ ਲੈ ਕੇ ਚੋਰ ਹੋਏ ਫਰਾਰ ਪੁਲਿਸ ਕਰ ਰਹੀ ਹੈ ਜਾਂਚ ਮਾਮਲਾ ਪਟਾਲਾ ਦੇ ਨੇੜੇ ਪਿੰਡ ਮਿੱਕੇ ਤੋਂ ਸਾਹਮਣੇ ਆਇਆ ਹੈ ਜਿੱਥੇ ਕੌਫ ਚੋਰਾਂ ਨੇ ਨੌਕਰੀ ਕਰ ਰਹੇ ਸਰਹੱਦ ਤੇ ਫੌਜੀ ਜਵਾਨ ਦੇ ਘਰ ਨੂੰ ਨਿਸ਼ਾਨਾ ਬਣਾ ਕੇ ਉਸ ਦੇ ਘਰੋਂ ਚੋਣ ਲੱਖਾਂ ਦਾ ਸਮਾਨ ਸੋਨਾ ਨਗਦੀ ਲੈ ਕੇ ਫਰਾਰ ਹੋ ਗਏ ਇਸ ਬੰਤੀ ਤੁਫੀਰ ਤੇ ਨਾਲ ਫੌਜੀ ਬੁੱਟਾ ਸਿੰਘ ਅਤੇ ਉਸ ਦੀ ਮਾਂ ਪਿਆਰ ਖੌਰ 私は。 ਕੇ ਰਾਤ ਕਰ ਕੋਈ ਨਹੀਂ ਸੀ ਗਵਾਂਡ ਰਹਿੰਦੇ ਆਪਣੇ ਛੋਟੇ بیٹے ਵੱਲ ਗਏ ਹੋਏ ਸੀ ਜੋ ਕਿ ਉਹ ਵੀ ਫੌਜ ਵਿੱਚ ਹੀ ਨੌਕਰੀ ਕਰਦਾ ਹ ਜਦ ਸਵੇਰੇ ਘਰ ਆ ਕੇ ਵੇਖਿਆ ਤਾਂ ਗੇਟ ਵਜਾ ਹੋਇਆ ਸੀ ਪਰ ਕਮਰਿਆਂ ਦੇ داخل ਖੂਨ ਵਾਲੇ ਮੇਨ ਦਰਵਾਜੇ ਦਾ ਉਹੜਾ ਟੁੱਟਾ ਹੋਇਆ ਸੀ ਜਦ ਕਮਰਿਆਂ ਅੰਦਰ ਦਾਖਲ ਹੋ ਕੇ ਦੇਖਿਆ ਤਾਂ ਚੋਰਾਵਾਂ ਵੱਲੋਂ ਘੱਤੀ ਕੱਲੀ-ਕੱਲੀ ਚੀਜ਼ ਫਰੋਲੀ ਗਈ ਸੀ ਅਤੇ ਕਮਰੇ ਅੰਦਰ ਪਈ ਅਲਮਾਰੀ ਤੋੜ ਕੇ ਉਸਦੇ ਲੋਕਰ ਚੋਟਾਈ ਤੋਲੇ ਸੋਨਾ ਨਗਦੀ ਕੱਪੜੇ ਅਤੇ ਲੈਪਟਾਪ ਕਿਥੋਂ ਤੱਕ ਕਿ 50 ਕਿਲੋ ਕਣਕ ਵੀ ਲੈ ਕੇ ਚੋਰ ਫਰਾਰ ਹੋ ਗਏ ਪੀੜਤ ਫੌਜੀ ਨੇ ਕਿਹਾ ਕਿ ਮੈਂ ਨਾ ਧੁਖੀ ਹਾਂ ਕਿ ਮਨ ਕਰਦਾ ਹੈ ਕਿ ਫੌਜੀ ਨੌਕਰੀ ਹੀ ਛੱਡ ਦੇਵਾਂ ਜੇ ਸਾਡਾ ਪਿਛੇ ਪਰਿਵਾਰ ਹੀ ਸਲਾਮਤ ਨਹੀਂ ਹੈ ਉਤਰਪੁਲਸ ਅਧਿਕਾਰੀ ਦਾ ਕਹਨ ਹੈ ਕਿ ਘਟਨਾ ਬੀਤੀ ਦਰਮਿਆਨੀ ਰਾਤ ਦੀ ਹੈ ਕਰੀਬ 2.5 ਤੋਂ ਪੌਣੇ 3 ਲੱਖ ਦਾ ਨੁਕਸਾਨ ਹੋਇਆ ਹੈ ਪੁਲਸ ਵੱਲੋਂ ਪਰਚਾ ਦਰਜ ਕਰੇ ਚੋਰਾਂ ਦੀ ਪਾਲ ਕੀਤੀ ਜਾ ਰਹੀ ਹੈ ਜਲਦੀ ਚੋਰਾਂ ਨੂੰ ਫੜ ਲਿਆ ਜਾਵੇਗਾ ਕਹਿਣਾ ਹੈ ਪੁਲਸ ਅਧਿਕਾਰੀ ਦਾ ਮੈਂ ਪੋਦ ਵਿੱਚ ਹੌਲਦਾਰ ਦੀ ਪੋਸਟ ਤੇ ਹਾਂ ਤੇ ਮੈਂ ਐਮਪੀ ਵਿੱਚ ਵਸਾਗਰ ਮੇਰੀ ਡਿਊਟੀ ਹੈ ਤੇ ਮੇਰੇ ਮੈਸੇਜ ਕਿਤੇ ਗਏ ਹੋਏ ਸੀ ਮਾਈਕ ਆਪਣੇ ਤੇ ਪਿਛੋਂ ਇਹ ਮਤਲਬ ਹੱਸਦਾ ਹੋਇਆ ਜਿਹੜਾ ਮੇਰੇ ਬੱਚੇ ਦੋਨੋਂ ਸਾਇੰਸ ਸਕੂਲ ਕਪੂਤਲਾ ਚ ਪੜਦੇ ਆ ਇੱਥੇ ਮੇਰੀ ਮਿਸੇਜ ਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਹਿੰਦੇ ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ ਮੇਰਾ ਬ੍ਰਦਰ ਅਸੀਂ ਦੋਨੋਂ ਇੱਕ ਹੀ ਜੁੰਟ ਦੇ ਵਿੱਚੋਂ ਦੋਨੋਂ ਫੌਜੀ ਆ ਤੇ ਮਗਰੋਂ ਮਤਲਬ ਰਾਤ ਨੂੰ ਇਹ ਕਰਵਾਈ ਹੋਈ ਚੋਰੀ ਪਿੰਡ ਮੀਕੇ ਆ ਜੀ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ ਤਾਣਾ ਕਮਾਨ ਆ ਜੀ ਤੇ ਮੈਂ ਜਦੋਂ ਮੇਰੀ ਮਿਸੇਜ ਨੇ ਮੈਨੂੰ ਇਨਕੋ ਕੀਤਾ ਕਿ ਮਤਲਬ ਆਹ ਕਰਵਾਈ ਹੋ ਗਈ ਘਰੇ ਚੋਰੀ ਦੀ ਵਾਰਦਾਤ ਹੋ ਗਈ ਆ ਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰ ਆਇਆ ਪੁਲਿਸ ਕੰਪਲੇਂਟ ਕੀਤੀ ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ ਕਿੰਨੀ ਕਿ ਚੋਰੀ ਹੋਈ ਉਸ ਦੀ ਕਿਦਾਰੀ ਚੋਰੀ ਤਕਰੀਬਨ 2.5 2.5 ਕਿਲੋ ਸੋਨਾ ਇੱਕ ਬੱਚੇ ਦਾ ਲੈਪਟਾਪ ਵੀ ਤੇ ਮਤਲਬ ਇੱਕ ਇਨਵਰਟਰ ਬੈਟਰੀ ਆ ਬਾਕੀ ਇਥੋਂ ਤੱਕ ਘਰੋਂ ਦਾਣੇ ਵੀ ਚੋਕੇ ਲੈ ਗਏ ਲੇਕਿਨ ਕੋਈ ਇੱਥੇ ਮੇਰੇ ਨਾਲ ਕੋਈ ਮੇਰੀ ਹਲਪ ਨਹੀਂ ਹੋਈ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਿਵਾਇਆ ਗਿਆ ਤੇ ਮੈਂ ਇਹ ਚਾਹੁੰਦਾ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਜਿਹੜਾ ਜਾਗੇ ਤੇ ਆਪਣਾ ਕਾਰਵਾਈ ਕਰੇ ਔਰ ਉਹ ਜੋ ਲਟੇਰੇ ਉਹਨਾਂ ਨੂੰ ਫੜ ਕੇ ਸਭ ਤੋਂ ਸੱਤ ਸਜ਼ਾ ਦਿੱਤੀ ਜਾਵੇ। ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਾਦੀ ਰੱਖਿਆ ਕਰ ਰਹੇ ਅਸੀਂ ਫੌਜੀ ਜਵਾਨਾ ਦੋਨੇ ਬ੍ਰਦਰ ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ। ਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ ਚਲੋ ਸਾਡੀ ਪੰਜਾਬ ਪੁਲਿਸ ਮੈਂ ਸਾਡੇ ਘਰ ਸੇਫ ਆ ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਕਿ ਸਾਡਾ ਘਰ ਸੇਫ ਨਹੀਂ ਆ ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਮੈਂ ਆਪਣੀ ਡਿਊਟੀ ਤੋਂ ਰਜਾਈਨ ਕਰ ਤਾ ਕਿ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ ਚਾਹੁੰਦਾ ਗੱਲਬਾਤ ਵੀਰ ਜੀ ਇਹ ਹੋਈ ਆ ਕਿ ਮੇਰੀ ਨੌ ਆਪਣੇ ਪੇਕੇ ਗਈ ਆ ਸਾਢੇ 4 ਵਜੇ ਵਾਲੀ ਬੱਸੇ ਮੈਂ ਆਪ ਚੜਾ ਕੇ ਗਈ ਆ ਤੇ ਰਾਤ ਮੈਂ ਕੁੱਤਾ ਰੱਖਿਆ ਰਾਤ ਮੈਂ ਦੇਖ ਕੇ ਗਈ 8:67 8 ਕ ਦਾ ਟਾਈਮ ਹੀ ਉਦੋਂ ਮੈਂ ਦੇਖ ਕੇ ਗਈ ਜਿੰਦਾ ਲੱਗਾ ਸੀਗਾ ਦੇ ਸਵੇਰ ਨੂੰ ਮੀ ਆ ਗਿਆ ਤਾਂ ਮੀਂਹ ਦਾ ਕਾਰਨ ਮੈਂ ਲੇਟ ਆਈ ਰੋਟੀ ਪਾਉਣ। ਰੋਟੀ ਪਾਉਣਾ ਆਈ ਆ ਤੇ ਜਦੋਂ ਮੈਂ ਰੋਟੀ ਲੈ ਕੇ ਬਾਹਰ ਖਲੋਤੀ ਆ ਮੈਂ ਚਾਬੀ ਹੱਥ 'ਚ ਫੜੀ ਆ ਵੀ ਮੈਂ ਤਾਲਾ ਖੋਲਦੀ ਆ। ਤਾਲਾ ਤੇ ਉਦੋਂ ਹੈ ਨਹੀਂ ਤੋੜਤਾ। ਫਿਰ ਦੁਕਾਨਦਾਰ ਨੂੰ ਲੱਗ ਪੁੱਛਿਆ ਵੀ ਜਦੋਂ ਤੁਸੀਂ ਦੁਕਾਨ ਤੇ ਆਏ ਭਲਾ ਤਾਲਾ ਲੱਗਾ ਸੀਗਾ। ਕਹਿੰਦੇ ਵੀ ਮੈਂ ਵੇਖਿਆ ਨਹੀਂਗਾ। ਮੈਂ ਜਦੋਂ ਅਗਲਾ ਬੂਹਾ ਖੋਲਿਆ ਵਾ ਕੁੜੀ ਦੀ ਬੇਟੀ ਦੀ ਕਾਪ ਕਿਤਾਬਾਂ ਨਹੀਂ ਕਿੱਟ ਹੀ ਗਈ। ਬਾਹਰ ਮੀਂਹ ਦੇ ਵਿੱਚ ਸੁੱਟ ਗੇ ਫੋਲ ਫਾਲ ਕੇ ਕਿਤਾਬਾਂ ਖਲਾਰੀਆਂ ਹੀ ਗਿਆ। ਤੇ ਮੈਂ ਉਹਨੂੰ ਆਪਣੀ ਨੌ ਨੂੰ ਫੋਨ ਕੀਤਾ ਪੁੱਛਿਆ ਵੀ ਕਿੱਟ ਕਿੱਥੇ ਰੱਖ ਕੇ ਗਈ ਹਾਂ ਤੇ ਕਹਿੰਦੀ ਵੀ ਮੈਂ ਕਿੱਟ ਰੱਖ ਕੇ ਗਈ ਸੋਫੇ ਉੱਤੇ ਬੈਰ ਤੇ ਟੇਬਲ ਤੇ ਤੇ ਮੈਂ ਕਿੱਟ ਬਾਹਰ ਪਈ ਆ ਤੇ ਆਹ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਹੀ ਇਹ ਵੱਜਾ ਹੈਗਾ ਉਹਨਾਂ ਵਾਰੀਆਂ ਥਾਣੀ ਲੰਘ ਕੇ ਤੇ ਫਿਰ ਸਾਡੇ ਘਰ ਦੀ ਚੋਰੀ ਕੀਤੀ ਆ ਮੇਰੇ ਬੱਚੇ ਦੇ ਬੱਚੇ ਦੋ ਆ ਫੌਜ ਦੇ ਵਿੱਚ ਇਹਨਾਂ ਦਾ ਬਾਪ ਨਹੀਂ ਹੈਗਾ ਤੇ ਅਸੀਂ ਇੱਕ ਪਾਸੇ ਹੀ ਰਹਿਣਾ ਵਾ ਤੇ ਜੇ ਦੋਂਗਾਰਲਾ ਦਰਵਾਜਾ ਵੇਖਿਆ ਵਾ ਤੇ ਉਹਦੇ ਵਿੱਚ ਕੋਈ ਲੀੜਾ ਰਹਿ ਨਹੀਂ ਦਿੱਤਾ ਤੋ ਟੈਚਿੰਗਾ ਹੀ ਉਹ ਵੀ ਫੋਲ ਕੇ ਦੋ ਲੰਬਾਰੀਆਂ ਹੀ ਪੇਟੀ ਹੀ ਗੰਦਰ ਵੀ ਦੋ ਬੈੱਡ ਹੀ ਗੇ ਉਹ ਵੀ ਫੋਲੇ ਬਾਹਰ ਦਾ ਬੈੱਲ ਵੀ ਫੋਲਿਆ ਇੱਕ ਸਟੋਰ ਦੇ ਵਿੱਚ ਲੰਬਾਰੀ ਉਹ ਵੀ ਫੋਲੀ ਆ ਨਿਆੜਿਆਂ ਕੋ ਜਾਣਾ ਹੈ ਨਿਆਣੇ ਸਕੂਲ ਪੜ੍ਹਦੇ ਆ ਇੱਥੇ ਕਪੂਰਸਲੇ ਤੋਨ ਨਾਲ ਹੀ ਖਾਣ ਪੀਣ ਨਹੀਂ ਲਿਆਂਦਾ ਹੀ ਉਹਨਾਂ ਨੇ ਸਬਜ਼ਾ ਸਮਾਨ ਦੇ ਕੇ ਆਉਣਾ ਹੀ ਉਹ ਵੀ ਸਮਾਨ ਸਾਰਾ ਲੈ ਗਏ ਆ ਤੇ ਲਫਾਫਾ ਝਾੜ ਕੇ ਤੇ ਸੁੱਟ ਗਏ ਆ ਬਾਕੀ ਕੱਪੜੇ ਲਿਆਂਦੇ ਸੀਨਸੂਣ ਵਾਲੇ ਉਹ ਵੀ ਉਹਨਾਂ ਦੇ ਲੈ ਗਏ ਆ ਸਭ ਕੁਝ ਰਹਿਣ ਨਹੀਂ ਦਿੱਤਾ ਜਿਹੜੀ ਲੱਕੜ ਦੀ ਲੰਬਾਰੀ ਉਹਦੇ ਲੋਕ ਤੋੜੇ ਆ ਉਹਦੇ ਵਿੱਚ ਸਾਡੇ ਪੈਸੇ ਹੀ ਲੈਂਡਰੋਂ ਵੀ ਆ ਦੇ ਵਿੱਚ ਹਾਂਜੀ ਸ਼ਿਕਾਇਤ ਅੱਜ ਕਾਈ ਕੁਝ ਹਾਂਜੀ ਹਾਂਜੀ ਲਿਖਾਈ ਆ ਪੁਲਸ ਆਈ ਜਿੱਦਨ ਦਾਖ ਕੇ ਆਏ ਉਦੋਂ ਆਈ ਆ ਮੁੜ ਕੇ ਕੋਈ ਵੜਿਆ ਨਹੀਂਗਾ ਮੁੜ ਕੇ ਨਹੀਂ ਕਿਸੇ ਨੇ ਕੋਈ ਸੁਣਾਈ ਨਹੀਂ ਦਿੱਤੀ ਪਿਆ ਵਜੇ ਕੋਈ ਆਇਆ ਨਹੀਂਗਾ ਮੇਰਾ ਬੱਚਾ ਵਿਚਾਰਾ ਰੋਜ ਜਾਂਦਾ ਤੇ ਰੋਜ ਫਿਰ ਤੁਰ ਕੇ ਤੇ ਘਰ ਆ ਜਾਂਦਾ ਤੇ ਦੁੱਲਿਆ ਵਾ ਉਹ ਆਪਣਾ ਮਨ ਜਿਹੜਾ ਉਹਨੇ ਇਹ ਦੁੱਖੀ ਕੀਤਾ ਵਾ ਵੀ ਮੇਰੀ ਸੁਣਾਈ ਨਹੀਂ ਹੋਈ ਇਹਦੇ ਵਿੱਚ ਇਸ ਤਰ੍ਹਾਂ ਜੀ ਦੇਖੋ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਫੌਰੀ ਕਾਰਵਾਈ ਤੇ ਪੁਲਿਸ ਵੱਲੋਂ ਇਹ ਬਣਦੀ ਕਿ ਪਰਚਾ ਦਰਜ ਕਰਨਾ ਪਰਚਾ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ ਤੇ ਜੋ ਵੀ ਸਾਨੂੰ ਇਹਦੇ ਵਿੱਚ ਤੱਤ ਸਾਹਮਣੇ ਆਉਣਗੇ ਜੋ ਵੀ ਕਲੂ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਅਸੀਂ ਕੈਮਰੇ ਵਗੈਰਾ ਚੈੱਕ ਕੀਤੇ ਆ ਕੈਮਰੇਜ ਕਿਤੇ ਵੀ ਕੋਈ ਫੁਟੇਜ ਨਹੀਂ ਆਈ ਕਿਉਂਕਿ ਇਹ ਲੇਡੀ ਪ੍ਰਵੀਨ ਕੌਰ ਨੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ ਉਹਨਾਂ ਦੇ ਹਸਬੰਦ ਆਰਮੀ ਚ ਨੇ ਤੇ ਇਰੇ ਆ ਕੇ ਦੇਖਦੇ ਨੇ ਵੀ ਘਰ ਚੋਰੀ ਹੋਈ ਆ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਜੀ ਪਰਚਾ ਦਰਜ ਕੀਤਾ ਕਿਉਂਕਿ ਕੁਝ ਟਾਈਮ ਪਹਿਲਾਂ ਇਹ ਆਪਣੇ ਲੈਵਲ ਤੇ ਚੋਰੀ ਦੀ ਭਾਲ ਕਰਦੇ ਰਿਹਾ ਫੁੱਲ ਮਲੀਤੀ ਜਿਹੜੀ ਆ ਕੋਈ ਕਰੀਬ 3 ਲੱਖ ਦੀ ਆ ਜੀ ਤੇ ਬਾਕੀ ਪੁਲਿਸ ਲੱਗੀ ਹੋਈ ਹੈ ਜੀ ਆਪਣਾ ਕੰਮ ਕਿਉਂਗਾ ਕਿਸੇ ਵੇਲੇ ਕੋਈ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਟਾਈਮ ਤੇ ਲੱਗਦਾ ਹੀ ਆ ਜੀ ਕਿਉਂਕਿ ਸਾਡੇ ਕੋਲ ਹੋਰ ਤਾਂ ਕੋਈ ਸੋਰਸ ਨਹੀਂ ਹੁੰਦਾ ਸਾਡੇ ਕੋਲ ਤਾਂ ਇੱਕ ਸਿਰਫ ਟੈਕਨੀਕਲ ਸੋਰਸ ਹੁੰਦੇ ਆ ਟੈਕਨੀਕਲ ਸੋਰਸੇ ਜਾਵਾਂਗੇ ਕੈਮਰਿਆਂ ਦੇ ਵਿੱਚ ਕੁਝ ਆਇਆ ਨਹੀਂ ਆ ਬਾਕੀ ਡੰਪ ਵਗੈਰਾ ਉੱਥੇ ਛਕਾਇਆ ਆ ਟੈਲੀਫੋਨ ਦਾ ਜੋ ਵੀ ਸਾਹਮਣੇ ਆਏ